ਫੇਰ ਗੱਜ ਕੇ ਬੋਲੇ ਸੋ ਨਿਹਾਲ। ਐਦਾਂ ਰਹਿਣਾ, ਚੜ੍ਹਦੀ ਕਲਾ 'ਚ ਰਹਿਣਾ ਹਰ ਵੇਲੇ। ਗੁਰੂ ਸਾਹਿਬ ਨੇ ਥਾਪੜਾ ਦਿੱਤਾ ਚੜ੍ਹਦੀ ਕਲਾ 'ਚ ਰਹਿਣ ਦਾ, ਤੇ ਚੜ੍ਹਦੀ ਕਲਾ 'ਚ ਰਹਿਣਾ। ਐਵੇਂ ਢਿੱਲੀ ਜਿਹੀ ਫਤਿਹ ਨਾ ਬੁਲਾਇਆ ਕਰੋ, ਜਦੋਂ ਫਤਿਹ ਬੁਲਾਉਣੇ ਗੱਜ ਕੇ ਬੁਲਾਇਆ ਕਰੋ। ਇਹ ਤੁਹਾਡੀ ਕੌਮ ਨੇ ਪੂਰੇ ਸੰਸਾਰ ਨੂੰ ਦੱਸ ਦਿੱਤਾ ਕਿ ਅੰਦੋਲਨ ਕਿਵੇਂ ਲੜੀਦੇ ਨੇ। ਤੁਹਾਡੀ ਕੌਮ ਨੇ ਦੱਸ ਦਿੱਤਾ ਕਿ ਇਹ ਲੋਕ ਲੜਨਾ ਵੀ ਜਾਣਦੇ ਨੇ, ਇਹ ਸੰਤ ਵੀ ਨੇ ਤੇ ਸਿਪਾਹੀ ਵੀ ਨੇ। ਤੁਹਾਡੀ ਕੌਮ ਨੇ ਦੱਸਿਆ। ਮੈਂ ਬਾਹਰਲੀਆਂ ਸਟੇਟਾਂ 'ਚ ਵੀ ਗਿਆ ਦੋ ਤਿੰਨਾਂ ਦੇ ਵਿੱਚ, ਔਰ ਉਹ ਕਹਿੰਦੇ ਨੇ ਕਿ ਅੰਦੋਲਨ ਕਿਵੇਂ ਲੜੀਦਾ ਇਹ ਪੰਜਾਬ ਵਾਲਿਆਂ ਨੇ ਦੱਸਿਆ। ਬੇਸ਼ੱਕ ਹਰਿਆਣਾ ਵਾਲੇ ਵੀਰ ਸਾਡੇ ਨਾਲ ਖੜ ਗਏ ਨੇ ਕੰਧੇ ਨਾਲ ਕੰਧਾ ਲਾ ਕੇ, ਪਰ ਜਿਹੜਾ ਅੰਦੋਲਨ ਕਿਵੇਂ ਲੜਨਾ, ਕਿਵੇਂ ਲੰਗਰ ਚੱਲਣੇ, ਕਿਵੇਂ ਸ਼ਾਂਤੀ ਨਾਲ ਬਹਿਣਾ, ਕਿਵੇਂ ਜਿੱਤ ਵੱਲ ਜਾਣਾ, ਇਹ ਤੁਸੀਂ ਦੱਸਿਆ, ਪੰਜਾਬ ਵਾਲਿਆਂ ਨੇ ਦੱਸਿਆ। ਤੁਹਾਡਾ ਸਿਰ ਉੱਚਾ ਹੋਇਆ, ਤੁਹਾਡੀ ਕੌਮ ਦਾ ਸਿਰ ਉੱਚਾ ਹੋਇਆ। ਮੈਂ ਇੱਕ ਗੱਲ ਕਹਾਂ, ਇੱਕ ਗੱਲ ਨਹੀਂ, ਤੁਸੀਂ ਇਹਦੇ ਵਿੱਚ ਬਹੁਤ ਜਿੱਤਾਂ ਜਿੱਤ ਕੇ ਜਾਣਾ। ਕਈ ਜਿੱਤਾਂ ਜਿੱਤ ਲਈਆਂ, ਮੈਂ ਅੱਗੇ ਦੱਸ ਚੁੱਕਾ ਸਟੇਜ ਤੋਂ ਕਈ ਵਾਰ। ਤੁਸੀਂ ਹਿੰਦੂ, ਮੁਸਲਿਮ, ਸਿੱਖ, ਈਸਾਈ ਚਾਰੋਂ ਭਾਈ ਭਾਈ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਜਿਹੜਾ ਪੋਲੀਟੀਕਲ ਲੋਕਾਂ ਨੇ, ਪੋਲੀਟੀਕਲ ਪਾਰਟੀਆਂ ਨੇ ਵਖਰੇਵੇਂ ਪੈਦਾ ਕੀਤੇ ਸੀ, ਤੁਸੀਂ ਇੱਕ ਮੁੱਠ ਕਰਤਾ, ਇਕੱਠੇ ਕਰਤਾ ਸਾਰੇ ਭਾਈਚਾਰੇ ਨੂੰ। ਇਹ ਵੱਡੀ ਜਿੱਤ ਹੈ ਤੁਹਾਡੀ, ਵੱਡੀ ਜਿੱਤ। ਔਰ ਮੈਂ ਹੋਰ ਆਖਾਂਗਾ, ਕੀ ਜਿੱਤ ਕੇ ਜਾਣਾ ਤੁਸੀਂ? ਇਹ ਜਿੱਤ ਕੇ ਜਾਣਾ ਕਿ ਆਉਣ ਵਾਲੀਆਂ ਪੀੜ੍ਹੀਆਂ ਤੁਹਾਡੀਆਂ, ਉਹਨਾਂ ਦੇ ਵਿੱਚ ਜਿਵੇਂ ਗੁਰੂ ਸਾਹਿਬ ਸਾਡੇ ਵਿੱਚ ਜੋਸ਼ ਭਰ ਕੇ ਗਏ, ਤੁਹਾਨੂੰ ਸਮਰੱਥਾ ਦੇ ਕੇ ਗਏ ਲੜਨੇ ਦੀ, ਸਹਿਜਤਾ ਦੀ, ਵੰਡ ਕੇ ਛਕਣੇ ਦੀ, ਉਹ ਸਾਰਾ ਕੁਝ ਤੁਸੀਂ ਆਉਣ ਵਾਲੀਆਂ ਪੀੜ੍ਹੀਆਂ ਨੂੰ, ਆਉਣ ਵਾਲੀਆਂ ਨਸਲਾਂ ਨੂੰ ਸੌਂਪ ਕੇ ਜਾਣਾ ਹੈ। ਇਹ ਮੁੜ ਕਾਇਮ ਕਰਤਾ ਤੁਸੀਂ ਆਪਣਾ ਵਿਰਸਾ, ਜਿਹੜਾ ਕਿਤੇ ਨਾ ਕਿਤੇ ਖੋ ਗਿਆ ਸੀ। ਵੈਸਟਰਨ ਕਲਚਰ ਤੁਹਾਡੇ ਤੇ ਹਾਵੀ ਹੋ ਗਿਆ ਸੀ ਔਰ ਲੱਗਦਾ ਸੀ ਕਿ ਕਿਤੇ ਨਾ ਕਿਤੇ ਸਾਡੀ ਕੌਮ ਖੋਹਦੀ ਜਾਂਦੀ ਹੈ, ਸਾਡੀ ਕੌਮ ਦੀ ਅਣਖ ਗੁਆਚਦੀ ਜਾਂਦੀ ਹੈ। ਅੱਜ ਤੁਸੀਂ ਉਹ ਅਣਖ ਫਿਰ ਪੈਦਾ ਕੀਤੀ ਹੈ, ਅੱਜ ਉਹ ਫਿਰ ਕੌਮ ਨੂੰ ਖੜਿਆ ਕੀਤਾ ਹੈ, ਅੱਜ ਫਿਰ ਉਸ ਨੌਜਵਾਨੀ ਨੂੰ ਖੜਿਆ ਕੀਤਾ ਹੈ, ਆਉਣ ਵਾਲੀਆਂ ਨਸਲਾਂ ਨੂੰ ਖੜਿਆ ਕੀਤਾ ਹੈ। ਇਸ ਅੰਦੋਲਨ ਨੇ ਕੀਤਾ, ਤੁਸੀਂ ਕੀਤਾ। ਸੋ ਇਸ ਕਰਕੇ ਤਕੜੇ ਹੋ ਕੇ, ਤਕੜੇ ਹੋ ਕੇ ਜਿੰਨਾ ਚਿਰ ਮਰਜ਼ੀ ਚੱਲੇ ਕੋਈ ਪਰਵਾਹ ਨਹੀਂ। ਇਹ ਇੱਕ ਮੈਚ ਨਹੀਂ ਆਉਣਾ, ਮੇਰੇ ਵੱਡੇ ਵੀਰ ਫੂਲ ਸਾਹਿਬ ਕਹਿ ਕੇ ਗਏ ਨੇ, ਇੱਕ ਮੈਚ ਨਹੀਂ ਆਉਣਾ, ਕਈ ਮੈਚ ਖੇਡਣੇ ਪੈਣਗੇ। ਤਿਆਰ ਆ ਖੇਡਣ ਲਈ, ਹਰ ਮੈਚ ਖੇਡਾਂਗੇ, ਡਟ ਕੇ ਖੇਡਾਂਗੇ ਔਰ ਜਿੱਤਾਂਗੇ, ਜਿੱਤਾਂਗੇ, ਜਿੱਤਾਂਗੇ ਹਰ ਮੈਚ। ਇਸ ਕਰਕੇ ਸਤਿ ਸ੍ਰੀ ਅਕਾਲ। ਇਹ ਸਰਕਾਰ ਜਿੰਨੇ ਮੈਚ
ਕਿਸੇ ਦੇ ਮਨ ਨੂੰ ਠੇਸ ਪਹੁੰਚੀ ਹੋਵੇ, ਸਟੇਜ ਤੋਂ ਮਾਫੀ ਮੰਗਦਾ। ਤੁਹਾਡਾ ਸਾਰਿਆਂ ਦਾ ਧੰਨਵਾਦ। ਅਗਲੀ ਸਟੇਜ ਸਰਦਾਰ।